ਸ਼ੌਪ ਹੈਗੀ ਗੋਇੰਦਵਾਲ ਦੇ ਵਿੱਚ ਤੇ।
ਚੌਂਕ ਦੇ ਵਿੱਚ।
ਹਾਂਜੀ।
ਤੇ ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਇੱਕ ਤੇ ਸ਼ੂਗਰ ਦੀ ਪ੍ਰੋਬਲਮ ਹੈਗੀ ਸੀ।
ਜੀ।
ਦੂਸਰਾ ਗੋਡਿਆਂ ਦੀ ਪ੍ਰੋਬਲਮ ਹੈਗੀ ਸੀ। ਤੀਜਾ ਮੈਂ ਸਵੇਰੇ ਸੌਂ ਕੇ ਮੇਰੇ ਕੋਲ ਉੱਠਣ ਨਹੀਂ ਸੀ ਹੁੰਦਾ, ਰਾਤੀ ਸੌਣਾ ਤੇ ਮੇਰੇ ਕੋਲ ਉੱਠਣ ਨਹੀਂ ਸੀ ਹੁੰਦਾ।
ਵੀਕਨੈਸ ਬਹੁਤ ਜ਼ਿਆਦਾ ਸੀ।
ਹਾਂ, ਵੀਕਨੈਸ ਬਹੁਤ ਜ਼ਿਆਦਾ ਸੀ।
ਠੀਕ ਆ ਜੀ। ਬੀਪੀ ਦੀ ਪ੍ਰੋਬਲਮ ਸੀ ਆਪਾਂ ਨੂੰ?
ਹਾਂ, ਬੀਪੀ ਦੀ ਪ੍ਰੋਬਲਮ ਵੀ ਹੈਗੀ।
ਗੋਲੀ ਖਾਂਦੇ ਸੀ?
ਹਾਂਜੀ ਹਾਂਜੀ।
ਤੇ ਗੋਡਿਆਂ ਦੀ ਪ੍ਰੋਬਲਮ ਕਿੰਨੇ ਕੁ ਸਮੇਂ ਤੋਂ ਸੀ?
ਗੋਡੇ ਦੀ ਪ੍ਰੋਬਲਮ ਕਾਫੀ ਦਿਨ ਦੀ ਹੈਗੀ ਹੈਗੀ ਸੀ, ਪੰਜ ਛੇ ਪੰਜ ਛੇ ਸਾਲ ਦੀ ਸੀ।
ਕਾਫੀ ਪੁਰਾਣੀ ਆ। ਠੀਕ ਆ ਜੀ। ਤੇ ਮੈਡੀਸਨ ਬਹੁਤ ਯੂਜ਼ ਕੀਤੀ?
ਹਾਂ, ਮੈਡੀਸਿਨ ਬਹੁਤ ਯੂਜ਼ ਕੀਤੀ ਸੀ।
ਕਿੰਨੀ ਕੁ ਮੈਡੀਸਨ ਆਪਾਂ ਯੂਜ਼ ਕੀਤੀ ਹੋਊਗੀ?
ਕਾਫੀ ਯੂਜ਼ ਕੀਤੀ ਸੀ ਵੀ ਅੰਮ੍ਰਿਤਸਰੋਂ ਲਿਆਂਦੀ ਸੀ, ਜਲੰਧਰੋਂ ਵੀ ਲਿਆਂਦੀ ਸੀ, ਕੋਈ ਫਾਇਦਾ ਨਹੀਂ ਸੀ ਹੋਇਆ ਉਹਦੇ ਨਾਲ।
ਯਾਨੀ ਜਿੱਥੋਂ ਵੀ ਦੱਸਦੇ ਸੀ ਤੇ ਮੈਡੀਸਨ ਨੂੰ ਲੈ ਕੇ ਆਉਂਦੇ ਸੀ।
ਹੂੰ ਹਾਂ, ਗੋਡੇ ਦਾ ਕੋਈ ਫਾਇਦਾ ਫਰਕ ਨਹੀਂ ਸੀ ਪਿਆ।
ਕੋਈ ਫਰਕ ਨਹੀਂ ਪਿਆ ਸੀ। ਤੇ ਤੁਹਾਨੂੰ ਜਿੱਦਾਂ ਕਹਿੰਦੇ ਪੌੜੀਆਂ ਚੜ੍ਹਨ ਵਿੱਚ ਕੋਈ ਦਿੱਕਤ ਆਉਂਦੀ ਸੀ, ਉੱਠਣ ਬੈਠਣ 'ਚ?
ਹਾਂ, ਪੌੜੀਆਂ ਤਾਂ ਹੁਣ ਮੈਂ ਚੜ੍ਹ ਲੈਣਾ, ਪਹਿਲਾਂ ਚੜ੍ਹਨ ਨਹੀਂ ਸੀ ਹੁੰਦਾ। ਹੁਣ ਪੌ
ਪਹਿਲਾਂ ਤੁਹਾਡੇ ਕੋਲ ਪੌੜੀਆਂ ਚੜ੍ਹਨ 'ਚ ਦਿੱਕਤ ਆਉਂਦੀ ਸੀ?
ਹਾਂਜੀ।
ਬਹੁਤ ਦਿੱਕਤ ਆਉਂਦੀ ਸੀ, ਦਵਾਈਆਂ ਖਾਣ ਦੇ ਬਾਵਜੂਦ ਵੀ ਕੋਈ ਰਿਜ਼ਲਟ ਨਹੀਂ ਮਿਲਦਾ ਸੀ।
ਹਾਂ। ਹੂੰ ਹੂੰ।
ਤੇ ਆਪਾਂ ਤੁਹਾਨੂੰ ਬੋਡੀ ਸਾਂ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਆ, ਉਹ ਤੁਸੀਂ ਵਰਤੇ ਹੈਗੇ ਆ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹੁਣ ਇੱਕ ਤਾਂ ਮੇਰੀ ਸ਼ੂਗਰ ਨੋਰਮਲ ਹੈਗੀ ਅਤੇ ਗੋਡੇ ਦਾ ਦਰਦ ਵੀ ਉਹ ਠੀਕ ਹੈਗਾ ਵਾ ਅਤੇ ਪੌੜੀਆਂ ਚੜ੍ਹ ਜਾਂਦਾ ਮੈਂ।
ਜੀ। ਠੀਕ ਆ ਜੀ।
ਅਤੇ ਮੈਂ ਸਵੇਰੇ ਹੁਣ ਜਿਹੜਾ ਉ- ਉੱਠਣ ਵੇਲੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਨੂੰ ਮੈਂ ਬੜੇ ਆਰਾਮ ਨਾਲ ਨਾਲ ਉੱਠ ਕੇ ਬਾਹਰ ਸੈਰ ਕਰਨ ਚੱਲ ਜਾਂਦਾ ਵਾਂ।
ਠੀਕ ਆ ਜੀ। ਠੀਕ ਆ ਜੀ। ਜਿਹੜੀ ਪਹਿਲਾਂ ਤੁਰਨ ਫਿਰਨ 'ਚ ਦਿੱਕਤ ਆਉਂਦੀ ਸੀ, ਪੌੜੀਆਂ ਚੜ੍ਹਨ 'ਚ ਦਿੱਕਤ ਆਉਂਦੀ ਸੀ, ਤੇ ਅੱਜ ਤੁਸੀਂ ਕੀ ਕਹਿੰਦੇ ਹੋ ਵੀ ਅੱਜ ਯਾਨੀ ਕਿ ਤੁਰਨ ਫਿਰਨ 'ਚ ਕੋਈ ਦਿੱਕਤ ਨਹੀਂ, ਪੌੜੀਆਂ ਚੜ੍ਹਨ 'ਚ ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ। ਪੌੜੀਆਂ ਚੜ੍ਹ ਲੈਂਦਾ ਬੜੇ ਆਰਾਮ ਨਾਲ ਮੈਂ।
ਜਿੱਦਾਂ ਨਾ ਤੁਹਾਡੀ ਸ਼ੋਪ ਗੋਇੰਦਵਾਲ ਸਾਹਿਬ ਚੌਂਕ ਦੇ ਵਿੱਚ ਆ, ਬਹੁਤ ਸਾਰੇ ਪਰਿਵਾਰ ਤੁਹਾਨੂੰ ਇੱਥੇ ਵੀ ਜਾਣਦੇ ਆ ਔਰ ਬਹੁਤ ਸਾਰੇ ਪਰਿਵਾਰ ਤੁਹਾਨੂੰ ਹੋਰ ਵੀ ਤੁਹਾਡੀ ਵੀਡੀਓ ਦੇਖਣਗੇ।
ਹਾਂਜੀ।
ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ Body Service pack ਨੂੰ ਵਰਤਣਾ ਚਾਹੀਦਾ?
ਬ ਹਾਂ, ਬਹੁਤ ਅੱਛੀ ਹੈਗੀ ਇਹ। ਕਾਫੀ ਅੱਛੀ, ਹਾਂ, ਬਹੁਤ ਵਰਤਣੀ ਚਾਹੀਦੀ ਹੈ।
ਵੀ ਬੋਡੀ ਸਰਵਿਸ ਪੈਕ ਨੂੰ ਯੂਜ਼ ਕਰਨਾ ਚਾਹੀਦਾ? ਠੀਕ ਆ ਜੀ, ਤਾਂ thank you ਜੀ।